ਜਿਹੜੇ ਇੰਨੇ ਇੰਨੇ ਫੀਮਾਂ ਭੁੱਕੀਆਂ ਵੇਚਦੇ ਨੇ, ਉਹ ਤਾਂ ਫੜੇ ਨਹੀਂ ਜਾਂਦੇ, ਫੜਾਏ ਨਹੀਂ ਜਾਂਦੇ ਥੋਤੋਂ।
ਫੋਨ ਕਿਉਂ ਫੜੇ ਗਏ ਤੁਹਾਡੇ?
ਕਹਿੰਦੇ ਵੀਡੀਓ ਬਣਾਉਂਦੇ ਨੇ, ਕਹਿੰਦੇ ਫੋਨ ਦੇ ਤੇਰਾ ਮਾਮਾ ਨਹੀਂ ਦਿੰਦਾ, ਇਹ ਵੀ ਮੇਰੇ ਮਾਮਾ ਨਹੀਂ ਦਿੰਦਾ ਹੈਗਾ। ਕਹਿੰਦੇ ਦੇ ਧੱਕੇ ਨਾਲ, ਮਾਮਾ ਮੈਂ ਟੋਬੇ ਛੱਡ ਦੂੰਗਾ, ਤੁਹਾਨੂੰ ਨਹੀਂ ਦਿੰਦਾ ਟੋਬੇ 'ਚ।
ਇਹਨਾਂ ਨੂੰ ਪੰਚਾਇਤ ਨੇ ਪੁਲਿਸ ਵਾਲਿਆਂ ਤੋਂ ਡੰਡੇ ਮਰਵਾਏ ਨੇ, ਇਹਨਾਂ ਨੇ ਸਾਡੇ ਕੰਧ ਢਵਾਤੀ ਆ ਕੇ।
ਤੜਵਾਇਆ ਵੀਰੇ ਇਹਨਾਂ ਨੇ ਸਾਡੇ ਤੇ।
ਆ ਦੇਖੋ, ਕੁੜੀ ਦੇ ਨੀਲ ਪਾਏ ਪਏ ਨੇ ਜੀ, ਇਹਦੀ ਗਾਨੀ ਤੋੜਤੀ ਇਹਦੇ।
ਉਹ ਕਹਿੰਦੇ ਅਸੀਂ ਕੋਲ ਕਹਿ ਕੇ ਖੜਵਾਵਾਂਗੇ ਤੁਹਾਨੂੰ, ਮੁਲਾਜ਼ਮ ਹੱਥ ਪਾਉਣਗੇ।
ਸਾਰੇ ਫੋਨ ਲੈ ਕੇ ਖੋ ਕੇ ਨਾਲੀਆਂ 'ਚ ਗਏ ਤੇ ਸਾਡੇ ਫੋਨ। ਪੰਚਾਇਤ ਵੀਰੇ ਸਾਨੂੰ ਦੂਜੇ ਦਿਨ ਤੰਗ ਕਰਨ ਆ ਜਾਂਦੇ, ਜਗ੍ਹਾ ਛੱਡੋ, ਜਗ੍ਹਾ ਛੱਡੋ। ਇਹਨਾਂ ਨੇ ਪੰਚਾਇਤ ਨੇ ਖੁਦ ਆਪ ਰੋਕੀ ਹੋਈ ਹੈ, ਇਹਨਾਂ ਦੇ ਘਰਾਂ ਨੇ ਰੋਕੀ ਹੋਈ ਹੈ, ਉਹਨਾਂ ਨੂੰ ਕੋਈ ਕੁਛ ਨਹੀਂ ਕਹਿੰਦਾ।
ਪੰਚਾਇਤ ਲਵੇ ਖੜੀ ਤੇ ਪੰਚਾਇਤ ਨੇ ਸਾਨੂੰ ਕਟਾਇਆ ਲਵੇ ਖੜ ਕੇ ਹੀ। ਸਾਡੇ ਕਾਰਵਾਈ ਹੋਣੀ ਚਾਹੀਦੀ ਹੈ।
ਮਾਂ ਸਰਪੰਚ ਉਹਨੇ ਕਟਵਾਇਆ ਜੀ।
ਕਿਹਨੇ ਦਿੱਤਾ ਹੋਇਆ ਜੀ ਇਹ?
ਸਾਨੂੰ ਵੀ ਵੀਰੇ ਦਿੱਤੇ ਹੋਏ ਨੇ।
ਉਹਦਾ ਕਿਸੇ ਨੇ, ਸਰਪੰਚ ਨੇ ਤਾਂ ਦਿੱਤਾ ਹੀ ਹੋਊਗਾ। ਮੈਂ ਸਰਪੰਚ ਨਹੀਂ, ਮੈਂ ਸਰਪੰਚ ਦਾ ਬੇਟਾ ਤਾਂ ਹੈਗਾ।
ਆ ਵੀਰੇ ਡੰਡੇ ਵੀ ਮਾਰੇ ਹੋਣੇ ਪੁਲਿਸ ਵਾਲਿਆਂ ਨੇ ਜਾਇਜ਼। ਆਹ ਦੇਖ ਲਓ, ਕੱਪੜੇ ਪਾੜਤੇ ਸਾਡੇ। ਪਹਿਲਾਂ ਸਾਡਾ ਪਲਾਟ ਇੱਧਰ ਸੀਗਾ, ਇਹਦੇ ਵਿੱਚ ਦੀ ਬੀਹੀ ਕੱਢਤੀ, ਉਹ ਕਹਿੰਦੇ ਵੀ ਅੱਗੇ ਉਹ ਕਰ ਲਿਓ, ਤੇ ਅਸੀਂ ਇੱਧਰ ਹੁਣ ਨਿਉਆਂ ਕੱਢ ਲਿਆ, ਹੁਣ ਇਹ ਆ ਕੇ ਸਾਨੂੰ ਨਜਾਇਜ਼ ਤੰਗ ਕਰਦੇ ਨੇ।
ਪੰਚਾਇਤ ਨੇ ਕੱਟ ਕੇ ਦਿੱਤਾ ਵਾ? ਕਾਗਜ਼ ਹੈਗੇ ਤੁਹਾਡੇ ਕੋਲ?
ਕਾਗਜ਼ ਕਿਸੇ ਲਵੇ ਨਹੀਂ ਹੈਗਾ ਵੀਰੇ।
ਸਾਨੂੰ ਨਜਾਇਜ਼ ਤੰਗ ਕਰਦੇ ਨੇ, ਆ ਕੇ ਤੀਏ ਦਿਨ ਪੁਲਿਸ ਨੂੰ ਲਿਆ ਕੇ ਸਾਡੇ ਤੇ ਕੁੱਟਮਾਰ ਕਰਾਉਂਦੇ ਨੇ।
ਜਦ ਤਾਂ ਇਹਨਾਂ ਦੇ ਪਰਿਵਾਰ ਦੀਆਂ ਵੋਟਾਂ ਜ਼ਿਆਦੇ ਸੀ, ਜਦ ਤਾਂ ਇਹਨਾਂ ਨੇ ਨਿਊਆਂ ਭਰਵਾਤੀਆਂ, ਜਦ ਹੁਣ ਹੋ ਗਿਆ ਸਭ ਕੁਝ ਬਣ ਗਏ, ਹੁਣ ਕਹਿੰਦੇ ਚੱਕੋ।
ਵੀ ਡਿਲੀਟ ਮਾਰ ਦੇਣਾ ਜੋ ਵੀ ਕੁਝ ਕਰਿਆ ਮੇਰੇ। ਪਲੀਜ਼ ਮੇਰੇ ਬੇਟੇ ਦਾ ਫੋਨ ਦੇ ਦਿਓ, ਪਰ ਉਹਨਾਂ ਨੇ ਨਹੀਂ ਦਿੱਤਾ, ਨਾਲ ਹੀ ਲੈ ਗਏ। ਮੈਂ ਇੰਨੀ ਮਜਬੂਰ ਪਟਿਆਲੇ ਜਾਂਦੀ ਸਰ, ਮੇਰਾ ਫੋਨ ਦਵਾ ਦਿਓ ਪਲੀਜ਼।
ਕਿਸ਼ਤਾਂ ਤੇ ਫੋਨ ਲੱਤਾ ਸੀ?
ਹਾਂਜੀ ਸਰ, ਕਿਸ਼ਤਾਂ ਤੇ ਲਿਆ ਵਾ ਜੀ।
ਇਹਨਾਂ ਨੂੰ ਪੰਚਾਇਤ ਨੇ ਪੁਲਿਸ ਵਾਲਿਆਂ ਤੋਂ ਡੰਡੇ ਮਰਵਾਏ ਨੇ, ਇਹਨਾਂ ਨੇ ਸਾਡੇ ਕੰਧ ਢਵਾਤੀ ਆ ਕੇ।
ਤੜਵਾਇਆ ਵੀਰੇ ਇਹਨਾਂ ਨੇ ਸਾਡੇ ਤੇ। ਆਹ ਪੰਜ ਮੈਂਬਰਾਂ ਨੇ ਸਾਰਿਆਂ ਨੇ ਕੋਲ ਖੜੇ ਸੀਗੇ ਇਹ।
ਆ ਦੇਖੋ, ਕੁੜੀ ਦੇ ਨੀਲ ਪਾਏ ਪਏ ਨੇ ਜੀ, ਇਹਦੀ ਗਾਨੀ ਤੋੜਤੀ ਇਹਦੇ। ਬਾਚਾ ਸੋਟੀ ਦੇ ਨਾਲ ਡੰਡੇ ਮਾਰ ਮਾਰ ਕੇ ਸੋਟੀ ਤੋੜ ਕੇ ਗਏ ਨੇ ਇਹਨਾਂ ਦੇ।
ਪੰਚਾਇਤ ਵੀਰੇ ਸਾਨੂੰ ਦੂਜੇ ਦਿਨ ਤੰਗ ਕਰਨ ਆ ਜਾਂਦੇ, ਜਗ੍ਹਾ ਛੱਡੋ, ਜਗ੍ਹਾ ਛੱਡੋ। ਇਹਨਾਂ ਨੇ ਪੰਚਾਇਤ ਨੇ ਖੁਦ ਆਪ ਰੋਕੀ ਹੋਈ ਹੈ, ਇਹਨਾਂ ਦੇ ਘਰਾਂ ਨੇ ਰੋਕੀ ਹੋਈ ਹੈ, ਉਹਨਾਂ ਨੂੰ ਕੋਈ ਕੁਛ ਨਹੀਂ ਕਹਿੰਦਾ।
ਉਹਦਾ ਸਭ ਨੂੰ ਦਿੱਤੇ ਮੈਨੂੰ ਉਸ ਟਾਈਮ।
ਇਹ ਤੁਸੀਂ ਦੇਖੋ ਜੀ, ਇਹ ਕਿਹਨੇ ਦਿੱਤਾ ਹੋਇਆ ਜੀ? ਇਹ ਕਿਹਨੇ ਦਿੱਤਾ ਹੋਇਆ ਜੀ ਇਹ?
ਸਾਨੂੰ ਵੀ ਵੀਰੇ ਦਿੱਤੇ ਹੋਏ ਨੇ।
ਉਹਦਾ
ਕਿਸੇ ਨੇ, ਸਰਪੰਚ ਨੇ ਤਾਂ ਦਿੱਤਾ ਹੀ ਹੋਊਗਾ। ਮੈਂ ਸਰਪੰਚ ਨਹੀਂ, ਮੈਂ ਸਰਪੰਚ ਦਾ ਬੇਟਾ ਤਾਂ ਹੈਗਾ।
ਅਸੀਂ ਨਹੀਂ ਕਹਿੰਦੇ ਜਿਹਨੂੰ ਬੁਲਾ ਤਾਂ ਲੈਣ ਜੀ, ਜਿਹਨੂੰ ਦਿੱਤੇ ਛੱਡ ਦਾਂਗੇ ਜਗ੍ਹਾ।
ਤੰਗ ਕਿਉਂ ਕਰਦੇ ਹੋ?
ਕਿਹਨੂੰ ਕੀਤਾ ਤੰਗ? 2 ਮਿੰਟ ਤੁਸੀਂ ਉਰੇ ਪਤਾ ਵੀ ਕੀ ਆ, ਤੁਹਾਡਾ ਉਰੇ ਮਾਹੌਲ ਖਰਾਬ ਹੋਊਗਾ। ਅਸੀਂ ਤੁਹਾਡਾ ਪੱਖ ਲੈ ਲਿਆ, ਅਸੀਂ ਇਹਨਾਂ ਨਾਲ ਗੱਲ ਕਰ ਲਈਏ ਜੋ ਇਹਨਾਂ ਦਾ ਪੱਖ ਆ। ਤੁਹਾਡਾ ਉਰੇ ਆਉਣ ਦਾ ਕੋਈ ਉਹ ਨਹੀਂ, ਜੋ ਗੱਲ ਆ ਇਹਨਾਂ ਨਾਲ ਕਰਦੇ ਆ। ਹਾਂਜੀ, ਕੀ ਨਾਮ ਆ ਭੈਣੇ?
ਆ ਵੀਰੇ ਡੰਡੇ ਵੀ ਮਾਰੇ ਹੋਣੇ ਪੁਲਿਸ ਵਾਲਿਆਂ ਨੇ ਜਾਇਜ਼। ਆਹ ਦੇਖ ਲਓ, ਕੱਪੜੇ ਪਾੜਤੇ ਸਾਡੇ। ਚਾਹੇ ਸਾਡਾ ਕੋਈ ਕਸੂਰ ਵੀ ਨਹੀਂ ਸੀ ਵੀਰੇ, ਅਸੀਂ ਖੜੇ ਸੀ ਇੱਥੇ ਮੂਹਰੇ, ਸਾਡੇ ਡੰਡੇ ਮਾਰੇ।
ਵੀਰੇ, ਪਹਿਲਾਂ ਆਪਾਂ ਇਕੱਲੇ ਇਕੱਲੇ ਗੱਲ ਕਰ ਲਈਏ, ਹੈ ਨਾ? ਸਮਝਾ ਦਿਓ ਸਾਨੂੰ ਸਾਰੀ ਗੱਲ। ਕੀ ਨਾਮ ਕੀ ਆ ਤੁਹਾਡਾ?
ਮੇਰਾ ਗੁਰਿੰਦਰ ਆ ਵੀਰੇ।
ਗੁਰਿੰਦਰ ਸਿੰਘ ਜੀ, ਇਹ ਪਲਾਟ ਦਾ ਰੌਲਾ ਹੈ, ਕੀ ਹੈ ਇਹ, ਕਾਰਨ ਕੀ ਹੈ?
ਇਹ ਸਾਨੂੰ ਨਾ ਪਲਾਟ ਦਿੱਤਾ ਹੋਇਆ ਸੀਗਾ ਵੀਰੇ। ਪਹਿਲਾਂ ਸਾਡਾ ਪਲਾਟ ਇੱਧਰ ਸੀਗਾ, ਇਹਦੇ ਵਿੱਚ ਦੀ ਬੀਹੀ ਕੱਢਤੀ, ਉਹ ਕਹਿੰਦੇ ਵੀ ਅੱਗੇ ਉਹ ਕਰ ਲਿਓ, ਤੇ ਅਸੀਂ ਇੱਧਰ ਹੁਣ ਨਿਉਆਂ ਕੱਢ ਲਿਆ, ਹੁਣ ਇਹ ਆ ਕੇ ਸਾਨੂੰ ਨਜਾਇਜ਼ ਤੰਗ ਕਰਦੇ ਨੇ।
ਦਰਖਤ ਦੇ ਤੁਸੀਂ ਅੱਜ ਦੇ ਥੋੜੀ ਨਾ ਜੀ।
ਪਹਿਲਾਂ ਪੁਲਿਸ ਵਾਲੇ, ਅੱਜ ਪੁਲਿਸ ਵਾਲਿਆਂ ਨੇ ਡੰਡੇ ਮਾਰੇ ਮੇਰੇ ਭਾਈ ਦੇ ਮਾਰੇ।
ਗੱਲ ਸੁਣੋ ਮੇਰੀ ਪਹਿਲਾਂ, ਪਤਾ ਵੀ ਆਪਾਂ ਹਿਸਾਬ ਨਾਲ ਗੱਲ ਕਰਦੇ ਹਾਂ, ਕੋਈ ਨਾ ਤੁਸੀਂ ਉਹ ਨਾ ਕਰੋ। ਇਹ ਪਲਾਟ ਤੁਹਾਨੂੰ ਕਿੱਦਾਂ ਪੰਚਾਇਤ ਨੇ ਕੱਟ ਕੇ ਦਿੱਤਾ ਵਾ? ਕਾਗਜ਼ ਹੈਗੇ ਤੁਹਾਡੇ ਕੋਲ?
ਕਾਗਜ਼ ਕਿਸੇ ਲਵੇ ਨਹੀਂ ਹੈਗਾ ਵੀਰੇ।
ਅੱਛਾ।
ਪੁਰਾਣੇ ਨਹੀਂ ਇਹ। ਜਿੱਥੇ ਸਕੂਲ ਬਣਾਈ ਪਹਿਲਾਂ ਉੱਥੇ ਜਗ੍ਹਾ ਤੀ ਆਪਣੀ, ਉਹਨਾਂ ਉੱਥੇ ਸਕੂਲ ਪਾਤਾ ਜੀ, ਉਹਨਾਂ ਪਤਾ ਉਹਨੇ ਆਪਣੀ ਇੱਥੇ ਜਗ੍ਹਾ ਦਿੱਤੀ ਜੀ। ਕਹਿੰਦੇ ਵੀ ਚੱਲ ਇੱਧਰ ਟੋਬੇ ਵਾਲੀ ਜਗ੍ਹਾ ਤੀ, ਹੁਣ ਸਾਨੂੰ ਉਮਰੇ ਲੰਘੀ ਭਰਤ ਪਾਉਂਦੇ ਪਾਉਂਦੀ ਜੀ, ਕਦ ਅਸੀਂ ਬਣਾਵਾਂਗੇ।
ਅੱਛਾ, ਇਹ ਭਰਤ ਪਾਇਆ ਉਰੇ ਤੁਸੀਂ?
ਹਾਂ, ਭਰਤ ਪਾਇਆ ਜੀ। ਆ ਪਹਿਲਾਂ ਬੀਹੀ ਕਾਤੋਂ ਕਹਿੰਦੇ ਬੀਹੀ ਵਿੱਚ ਚੱਲ ਅੱਗੇ ਕਰ ਲਿਓ ਜੀ।
ਪੰਚ ਬਣੇ ਹੁਣੇ ਆ ਕੇ ਸਾਡੇ ਤੇ।
ਇਹ 30 35 ਪਹਿਲਾਂ ਨਹੀਂ ਮਿਲੀ ਹੋਈ ਜਗ੍ਹਾ ਜੀ, 30 35 ਸਾਲ ਪਹਿਲਾਂ। ਦਰਖਤ ਦੇ ਤੁਸੀਂ ਅੱਜ ਦੇ ਥੋੜੀ ਨਹੀਂ, ਇਹਨਾਂ 2 ਮਹੀਨੇ ਥੋੜੀ ਦਰਖਤ ਹੋ ਜਾਣਗੇ ਜੀ। ਲਾਸ਼ਾਂ ਪਿਆ।
ਗੁੜੀਆ, ਪ੍ਰਸ਼ਾਸਨ ਨੇ ਤੁਹਾਨੂੰ ਕੁੱਟਿਆ ਮਾਰਿਆ, ਖਿੱਚ ਤੂੰ ਕਰੀ ਆ?
ਹਾਂ ਵੀਰੇ, ਆ ਦੇਖੋ, ਆਹ ਨਿਸ਼ਾਨ ਦੇਖੋ।
ਲੇਡੀਜ਼ ਮੁਲਾਜ਼ਮ ਹੈਗੇ ਸੀ ਉਹਨਾਂ ਨਾਲ?
ਉਹ ਤਾਂ ਕਹਿੰਦੇ ਕਟਵਾ।
ਉਹ ਕਹਿੰਦੇ ਅਸੀਂ ਕੋਲ ਕਹਿ ਕੇ ਖੜਵਾਵਾਂਗੇ ਤੁਹਾਨੂੰ, ਮੁਲਾਜ਼ਮ ਹੱਥ ਪਾਉਣਗੇ ਕਹਿੰਦੇ।
ਨਹੀਂ, ਲੇਡੀਜ਼ ਪੁਲਿਸ ਹੈਗੀ ਸੀ? Lady police?
ਹਾਂ, ਹੈਗੀ ਸੀ ਵੀਰੇ।
ਲੇਡੀਜ਼ ਪੁਲਿਸ ਨੇ ਕੁੱਟਿਆ ਤੁਹਾਨੂੰ?
ਜੈਂਟਸ, ਜੈਂਟਸ ਜੀ ਵੀਰੇ।
ਹੱਥ ਚੱਕੇ ਵੀਰੇ ਸਾਡੇ ਤੇ, ਧੱਕੇ ਮਾਰੇ ਸਾਨੂੰ ਜੇਸੀਬੀ ਦੇ ਮੂਹਰੇ ਤੋਂ।
ਕੋਈ ਵੀਡੀਓ ਹੈਗੀ ਤੁਹਾਡੇ ਕੋਲ?
ਫੋਨ ਸਾਰੇ ਲੈ ਗਏ ਵੀਰੇ,
ਸਾਰੇ ਫੋਨ ਲੈ ਕੇ ਖੋ ਕੇ ਨਾਲੀਆਂ 'ਚ ਗਏ ਤੇ ਸਾਡੇ ਫੋਨ।
ਵੀਰੇ, ਆ ਗਵਾਂਡੀਆਂ ਦੇ ਵੀ ਫੋਨ ਲੈ ਗਏ ਨਾਲ ਦੀ ਨਾਲ।
ਅੱਛਾ।
ਲੇਡੀਜ਼ ਪੁਲਿਸ ਕਹਿੰਦੇ ਅਸੀਂ ਕੋਲ ਖੜਾਂਗੇ, ਤੁਹਾਨੂੰ ਹੱਥ ਪਾਉਣਗੇ ਜੀ।
ਆ ਜਗ੍ਹਾ ਇੱਟਾਂ ਦੇਖ ਲਓ ਨਜਾਇਜ਼ ਆ।
ਮਾਰਨਗੇ ਇਹ, ਕਹਿੰਦੇ ਅਸੀਂ ਨਿਉ ਤੁਹਾਡੀਆਂ ਢਾਉਣੀਆਂ ਨੇ ਜੀ।
ਸਾਨੂੰ ਹੁਣ ਮੁੜ ਕਿਉਂ ਗਏ ਫਿਰ? ਹੁਣ ਮੁੜ ਕਿਉਂ ਗਏ ਨੇ?
ਪਤਾ ਨਹੀਂ ਵੀਰੇ।
ਚੱਕਰ ਪਤਾ ਕੀ ਦੀ ਜੀ, ਜਦ ਤਾਂ ਇਹਨਾਂ ਦੇ ਪਰਿਵਾਰ ਦੀਆਂ ਵੋਟਾਂ ਜ਼ਿਆਦੇ ਸੀ, ਜਦ ਤਾਂ ਇਹਨਾਂ ਨੇ ਨਿਊਆਂ ਭਰਵਾਤੀਆਂ। ਠੀਕ ਆ ਨਹੀਂ?
ਭਰਤੀਆਂ ਦੀ ਉਹ ਤਾਂ ਪਹਿਲਾਂ
ਭਰਵਾਤੀਆਂ, ਕਹਿਣ ਦਾ ਭਾਵ ਜਦ ਹੁਣ ਹੋ ਗਿਆ ਸਭ ਕੁਝ ਬਣ ਗਏ, ਹੁਣ ਕਹਿੰਦੇ ਚੱਕੋ। ਇਹ ਕਿਤੇ
ਮੈਂ ਪਤਾ ਵੀ ਮੈਂ ਉਹਨਾਂ ਨਾਲ ਗੱਲ ਕੀਤੀ ਆ ਵੀ ਤੁਸੀਂ ਗਰੀਬ ਪਰਿਵਾਰ ਦਾ ਮਕਾਨ ਢਾਹ ਰਹੇ ਹੋ। ਸਾਨੂੰ ਫੋਨ ਆਇਆ ਸੀਗਾ ਕਿ ਮਕਾਨ ਢਾਹ ਰਹੇ ਨੇ। ਉਹ ਕਹਿੰਦੇ ਜੀ ਮਕਾਨ ਨਹੀਂ ਹੈਗਾ, ਪਲਾਟ ਆ, ਨਜਾਇਜ਼ ਕਬਜ਼ਾ ਹੋ ਰਿਹਾ ਏ। ਪਲਾਟ ਦਾ ਕੋਈ ਉਹਨਾਂ ਕੋਲ ਕਾਗਜ਼ ਨਹੀਂ, ਕਿਸੇ ਨੇ ਕੱਟ ਕੇ ਨਹੀਂ ਦਿੱਤਾ।
ਕਾਗਜ਼ ਕਿਸੇ ਲਵੇ ਨਹੀਂ ਹੈਗਾ ਜੀ। ਕਾਗਜ਼ ਕਿਸੇ ਮੰਗ ਲਓ, ਬਾਕੀ ਤੋਂ ਮੰਗ ਲਓ।
ਪੰਚਾਇਤ
ਕਹਿੰਦੇ ਪਹਿਲਾਂ ਦੋ ਪਲਾਟ ਉਹਨਾਂ ਨੂੰ ਮਿਲੇ ਵੇ ਨੇ।
ਆ ਦੋ ਪੂਰੇ ਵੀ ਨਹੀਂ ਹੈਗੇ, ਬੀਹੀ ਕੱਢੀ ਜੀ, ਕਹਿੰਦੇ ਵੀ ਅੱਗੇ ਉਹ ਕਰ ਲਿਓ ਜੀ। ਪੌੜੇ ਆਹ ਤੇ ਬੀਹੀ ਸਾਡੀ ਜਗ੍ਹਾ ਤੇ ਕੱਢੀ ਹੋਈ ਹੈ ਪਹਿਲੇ।
ਪਲਾਟ ਵੀਰੇ ਸਿਰਫ ਦੋ ਦੋ ਵਿਸਵਿਆਂ ਨੇ, ਸਾਰਿਆਂ ਨੂੰ ਤਿੰਨ ਤਿੰਨ ਵਿਸਵਿਆਂ ਨੇ ਪਲਾਟ ਮਿਲੇ ਹੋਏ ਨੇ। ਇਹ ਵੀ ਚਾਰ ਭਾਈ ਨੇ, ਵੱਡਿਆਂ ਦੇ ਦੋਵਾਂ ਦੇ ਨੇ, ਛੋਟੇ ਦੋ ਭਾਈਆਂ ਦੇ ਪਲਾਟ ਨੇ।
ਇੱਧਰ ਜੀ ਦੋ ਜਣਿਆਂ ਦੀ ਸਾਡੀ ਜਗ੍ਹਾ ਬਣਦੀ ਹੈ ਜੀ। ਸਾਨੂੰ ਨਜਾਇਜ਼ ਤੰਗ ਕਰਦੇ ਨੇ, ਆ ਕੇ ਤੀਏ ਦਿਨ ਪੁਲਿਸ ਨੂੰ ਲਿਆ ਕੇ ਸਾਡੇ ਤੇ ਕੁੱਟਮਾਰ ਕਰਾਉਂਦੇ ਨੇ। ਅੱਜ ਫੇਰ ਜੈਸੀਬੀ ਲੈ ਕੇ ਆਉਂਦੀ ਆ, ਸਾਡੀ ਕੁੜੀ ਤੇ ਹੱਥੋਂ ਪਾਈ ਕਰੀ ਆ ਜੀ। ਪੁਲਿਸ ਵਾਲੇ ਬੰਦੇ ਨੇ ਕਰੀ ਆ, ਤੀਵੀਆਂ ਨੇ ਨਹੀਂ ਕਰੀ ਹੈ ਕਿ ਬੰਦੇ ਸਾਨੂੰ ਕੁੱਟ ਮਾਰ ਕੇ ਗਏ ਨੇ। ਇਹ ਸਰਪੰਚ ਪੰਚਾਇਤ ਲਵੇ।
ਹੋਰ ਕਿੰਨੇ ਜਣਿਆਂ ਦੇ ਲੈ ਗਏ ਨੇ?
ਉਹ ਗਵਾਂਡੀਆਂ ਦੇ ਵੀ ਲੈ ਗਏ।
ਗਵਾਂਢੀਆਂ ਦੇ ਵੀ ਲੈ ਗਏ ਜੀ।
ਸਾਡੇ ਸਾਰੇ ਫੋਨ
ਸਾਡੇ ਲਵੇ ਖੜੀ ਤੇ ਸਾਰੇ ਪੰਚਾਇਤ ਲਵੇ ਖੜੀ ਤੇ ਪੰਚਾਇਤ ਨੇ ਸਾਨੂੰ ਕਟਾਇਆ ਲਵੇ ਖੜ ਕੇ ਹੀ। ਸਾਡੇ ਕਾਰਵਾਈ ਹੋਣੀ ਚਾਹੀਦੀ ਹੈ।
ਉਹਦੀ ਮਾਂ ਸਰਪੰਚ ਉਹਨੇ ਕਟਵਾਇਆ ਜੀ।
ਇਹ ਪੰਚਾਇਤ ਦੇ ਕਾਰਵਾਈ ਹੋਣੀ ਚਾਹੀਦੀ ਹੈ।
ਪਿੰਡ ਦੇ ਬੰਦਿਆਂ ਨੂੰ ਲੈ ਕੇ ਆਉਂਦਾ, ਜੱਟਾਂ ਨੂੰ, ਉਹ ਵੀ ਸਾਨੂੰ ਤੰਗ ਕਰਦੇ ਨੇ।
ਸੋ ਇਹ ਮਸਲਾ ਹੈ ਜੀ, ਗਰੀਬ ਪਰਿਵਾਰ ਆ, ਕਹਿੰਦੇ ਸਾਨੂੰ ਪਲਾਟ ਦਿੱਤਾ ਸੀਗਾ ਉਰੇ, ਕਾਗਜ਼ ਕਿਸੇ ਕੋਲ ਨਹੀਂ ਹੈਗਾ, ਨਜਾਇਜ਼ ਤੰਗ ਕੀਤਾ ਜਾ ਰਿਹਾ। ਸਭ ਤੋਂ ਵੱਡੀ ਤਾਂ ਗੱਲ ਇਹ ਹੈ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਕੁੜੀਆਂ ਨੇ ਜਿਹੜੀਆਂ ਲੇਡੀਜ਼ ਨੇ ਉਹਨਾਂ ਨੂੰ ਕੁੱਟਿਆ ਗਿਆ। ਇਹਨਾਂ ਦੇ ਕਹਿਣ ਮੁਤਾਬਕ ਲੇਡੀਜ਼ ਪੁਲਿਸ ਨੇ ਕੋਈ ਹੱਥੋਂ ਪਾਈ ਨਹੀਂ ਕਰੀ, ਇਹਨਾਂ ਨੂੰ ਪੁਲਿਸ ਪ੍ਰਸ਼ਾਸਨ ਜੈਂਟਸ ਨੇ, ਬੰਦਿਆਂ ਨੇ ਕੁੱਟਿਆ ਏ ਜਿਹੜੇ ਮੁਲਾਜ਼ਮ ਸੀਗੇ। ਤੇ ਜੇ ਕਿਸੇ ਨੇ ਵੀਡੀਓ ਬਣਾਈ ਆ, ਉਹਨਾਂ ਦੇ ਫੋਨ ਖੋ ਕੇ ਲੈ ਗਏ। ਇੱਕ ਉੱਥੇ ਤੁਹਾਨੂੰ ਗੱਲ ਕਰਾਈ ਆ, ਉਹਦਾ ਫੋਨ ਖੋ ਰਹੇ ਸੀਗੇ, ਉਹਨੇ ਟੋਬੇ 'ਚ ਫੋਨ ਸਿੱਟਤਾ।
ਤੇ 4-5 ਫੋਨ ਖੋਹ ਕੇ ਲੈ ਗਏ ਨੇ। ਜੇ ਪ੍ਰਸ਼ਾਸਨ ਨੇ ਕੁਝ ਗਲਤ ਨਹੀਂ ਕੀਤਾ, ਜੇ ਸਵਾਲਾਂ ਦੇ ਘੇਰੇ 'ਚ ਪ੍ਰਸ਼ਾਸਨ ਨਹੀਂ ਸੀ, ਤਾਂ ਫੋਨ ਕਿਉਂ ਖੋਹੇ ਗਏ? ਕਿਉਂਕਿ ਪੰਜਾਬ ਸਰਕਾਰ ਖੁਦ ਕਹਿੰਦੀ ਆ ਕਿਤੇ ਵੀ ਕੁਝ ਗਲਤ ਲੱਗਦਾ ਏ, ਕੁਝ ਠੀਕ ਨਹੀਂ ਲੱਗਦਾ ਤਾਂ ਵੀਡੀਓ ਬਣਾਓ। ਜੇ ਵੀਡੀਓ ਬਣਾਈ ਆ ਤਾਂ ਫੋਨ ਖੋਹ ਲਏ ਗਏ, ਫੋਨ ਭੰਨ ਦਿੱਤੇ ਗਏ, ਇਹ ਕਹਿਣਾ ਇਹਨਾਂ ਲੋਕਾਂ ਦਾ। ਪੁਲਿਸ ਪ੍ਰਸ਼ਾਸਨ ਇਹਦੇ ਵਿੱਚ ਕੀ ਕਹਿੰਦਾ ਏ, ਉਹ ਵੀ ਗੱਲ ਕਰਾਂਗੇ ਥਾਣਾ ਮੁਖੀ ਨੇ ਭਾਦਸੋਂ ਦੇ ਉਹਨਾਂ ਨਾਲ, ਤੇ ਜਿਹੜੀ ਪੰਚਾਇਤ ਆ ਉਹ ਕੀ ਕਹਿੰਦੀ ਆ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਪਲਾਟ ਦੇ ਕਾਗਜ਼ ਪੇਪਰ ਕਿਸੇ ਕੋਲ ਨਹੀਂ ਹੈਗੇ, ਇਸੇ ਤਰ੍ਹਾਂ ਪਲਾਟ ਨੇ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ।
ਹਰਜੀਤ ਕੌਰ ਆ ਜੀ।
ਕੀ ਹੋਇਆ ਭੈਣੇ ਇੱਥੇ? ਕਹਿੰਦੇ ਨੇ ਪੁਲਿਸ ਪ੍ਰਸ਼ਾਸਨ ਵੱਲੋਂ ਖਿੱਚ ਧੂਹ ਕੁੜੀਆਂ ਨਾਲ ਕੀਤੀ ਗਈ ਆ, ਬੰਦਿਆਂ ਵੱਲੋਂ, ਤੇ ਫੋਨ ਤੱਕ ਖੋਹ ਲਏ ਗਏ ਨੇ।
ਹਾਂਜੀ, ਖੋਏ ਆ ਜੀ। ਮੇਰਾ ਬੇਟਾ ਕੋਠੇ ਤੇ ਖੜਾ ਸੀਗਾ ਤੇ ਦੂਜੇ ਸਰ ਨੇ ਕਿਹਾ ਤੇ ਉਹ ਸਰ ਨੇ ਨਾਲ ਦੀ ਨਾਲ ਭੱਜਿਆ ਤੇ ਮੈਂ ਨਾਲ ਹੀ ਗਈ ਹਾਂ। ਮੈਂ ਕਿਹਾ ਸਰ ਸੌਰੀ ਵੀ ਡਿਲੀਟ ਮਾਰ ਦੇਣਾ ਜੋ ਵੀ ਕੁਝ ਕਰਿਆ, ਮੇਰੇ ਪਲੀਜ਼ ਮੇਰੇ ਬੇਟੇ ਦਾ ਫੋਨ ਦੇ ਦਿਓ, ਪਰ ਉਹਨਾਂ ਨੇ ਨਹੀਂ ਦਿੱਤਾ, ਨਾਲ ਹੀ ਲੈ ਗਏ।
ਅੱਛਾ।
ਸਰ ਮੈਂ ਤਾਂ ਕਿਸ਼ਤ ਵੀ ਇੱਕ ਨਹੀਂ ਭਰੀ, ਮੈਂ ਭਾਦਸੋਂ ਲੈ ਚੱਲਦੀ ਹਾਂ ਜੀ ਚਾਹੇ। ਮੈਂ ਸਰ ਮੇਰੇ ਘਰ ਵਾਲਾ ਮੰਜੇ ਤੇ ਬੈਠਾ, ਮੈਂ ਇੰਨੀ ਮਜਬੂਰ ਪਟਿਆਲੇ ਜਾਂਦੀ ਹਾਂ, ਸਰ ਮੇਰਾ ਫੋਨ ਦਵਾ ਦਿਓ ਪਲੀਜ਼।
ਕਿਸ਼ਤਾਂ ਤੇ ਫੋਨ ਲੱਤਾ ਸੀ?
ਹਾਂਜੀ ਸਰ, ਕਿਸ਼ਤਾਂ ਤੇ ਲਿਆ ਵਾ ਜੀ।
ਅੱਛਾ, ਨਹੀਂ ਜੇ ਉਹਨਾਂ ਨੂੰ ਕੋਈ ਡਾਊਟ ਸੀਗਾ ਉਹ ਵੀਡੀਓ ਵਗੈਰਾ ਡਿਲੀਟ ਕਰਦੇ, ਉਹ ਮੋੜ ਦਿੰਦੇ।
ਸਰ ਇੰਨਾ ਟਾਈਮ ਹੋ ਗਿਆ ਸਾਨੂੰ ਜਗ੍ਹਾ ਵਰਤਦੇ ਨੂੰ, ਘੱਟੋ ਘੱਟ ਸਾਡੇ ਸਰ 19 ਸਾਲ ਸਾਡੇ ਵਿਆਹ ਨੂੰ ਹੋ ਗਏ, ਅਸੀਂ ਉਦੋਂ ਦੀ ਉਹ ਜਗ੍ਹਾ ਵਰਤਦੇ ਹਾਂ। ਸਰ ਅਸੀਂ ਅੱਜ ਪਹਿਲੀ ਸਾਡੇ ਏਡੇ ਦਰਖਤ ਹੋਏ ਪਏ, ਜਾ ਕੇ ਦੇਖੋ ਸਰ, ਅਸੀਂ ਰਾਤ ਨੂੰ ਹੀ ਲਾ ਲਏ ਇਹ ਦਰਖਤ। ਅਸੀਂ ਇਹ ਨਹੀਂ ਕਹਿੰਦੇ ਚਲੋ ਜਗ੍ਹਾ ਬਣਦੀ ਆ, ਸਾਰੇ ਲੋਕਾਂ ਨੇ ਸਰ ਸ਼ਾਮਲਾਟ ਐਵੇਂ ਹੀ ਪਾਈ ਹੋਈ ਆ, ਜੇ ਸਾਡੇ ਕੱਲਿਆਂ ਦੀ ਆ ਸਰ, ਅਸੀਂ ਅੱਜ ਹੀ ਸਾਡੇ ਘਰ ਵੀ ਢਾਹ ਦੋ, ਅਸੀਂ ਇਹ ਵੀ ਕਹਿੰਦੇ ਆ।
ਨਹੀਂ, ਫੋਨ ਕਿਉਂ ਤੁਸੀਂ ਪੁੱਛਿਆ ਨਹੀਂ ਕਿ ਫੋਨ ਕਿਉਂ ਲੈ ਕੇ ਜਾ ਰਹੇ ਹੋ?
ਅਸੀਂ ਕਿਹਾ ਸੀਗਾ ਵੀ ਸਰ ਜੇ ਕੋਈ ਵੀਡੀਓ ਡਿਲੀਟ ਮਾਰ ਦਿਓ ਪਲੀਜ਼, ਫੋਨ ਦੇ ਦਿਓ, ਮੇਰੇ ਬੇਟੇ ਦਾ ਫੋਨ ਦੇ ਦਿਓ ਪਲੀਜ਼। ਸਰ ਉਹਨਾਂ ਨੇ ਸਾਡੀ ਇੱਕ ਵੀ ਨਹੀਂ ਸੁਣੀ ਹੈਗੀ।
ਅੱਛਾ, ਤਾਂ ਤੁਹਾਡੇ ਮਿਸੀ, ਤੁਹਾਡੇ ਘਰ ਵਾਲੇ ਨੇ ਜਿਹੜੇ ਬਿਮਾਰ ਨੇ?
ਹਾਂਜੀ ਸਰ, ਸਾਡਾ ਨਾਮ ਵੀ ਵਿੱਚੇ ਹੈ ਜੀ, ਇਹ ਜਗ੍ਹਾ ਨਾਲ ਵਾਲੀ ਮੇਰੀ ਉਹ ਸਰ, ਮੈਂ ਵੀ ਇੱਥੇ ਹੀ ਖੜੀ ਸੀਗੀ ਸਰ।
ਸੋ ਫੋਨ ਖੋਹਣ ਦੀ ਗੱਲ ਆ ਜਿਹੜੀ ਸਾਹਮਣੇ ਆ ਰਹੀ ਆ, SHO ਸਾਹਿਬ ਨਾਲ ਗੱਲ ਕਰਾਂਗੇ, ਉਹ ਕੀ ਕਹਿੰਦੇ ਨੇ ਇਸ ਮਸਲੇ 'ਚ।
ਸੀਗੀ ਉੱਥੇ BDPO ਵੱਲੋਂ ਜਿਹੜਾ ਇੱਕ ਲੈਟਰ ਇਸ਼ੂ ਹੋਇਆ ਹੈਗਾ ਵੀ ਜਿਹੜੇ ਜਿੰਦਲਪੁਰ ਦੇ ਰਣਧੀਰ ਸਿੰਘ ਹੈ, ਵੀਰ ਦਵਿੰਦਰ ਸਿੰਘ, ਜਸਵੰਤ ਸਿੰਘ, ਜਗਦੀਪ ਸਿੰਘ, ਜਿਹੜੇ ਕਿ ਇਹ ਇਸੇ ਪਿੰਡ ਦੇ ਰਹਿਣ ਵਾਲੇ ਨੇ, ਇਹਨਾਂ ਨੇ ਚਲੋ ਉੱਥੇ ਕੋਈ ਸ਼ਾਮਲਾਟ 'ਤੇ ਕਬਜ਼ਾ ਕੀਤਾ ਹੋਇਆ ਅਤੇ ਜਿਹੜੀ ਪੰਚਾਇਤ ਸੀ ਉੱਥੇ ਆਪਣੇ ਪੱਧਰ 'ਤੇ ਪਹੁੰਚੀ ਵੀ ਸੀਗੀ। ਤੋ ਅਸੀਂ ਜਦੋਂ ਉੱਥੇ ਗਏ ਸੀ ਤਾਂ ਅਸੀਂ ਜਿਹੜਾ ਉਹ JCB ਵਗੈਰਾ ਸੀਗੀ ਉਹ ਜਿਹੜੀ ਵਾਪਸ ਭੇਜਤੀ ਸੀਗੀ ਅਤੇ ਅਸੀਂ ਦੋਵੇਂ ਪਾਰਟੀਆਂ ਨੂੰ ਜਿਹੜਾ ਥਾਣੇ ਦਾ ਟਾਈਮ ਦਿੱਤਾ ਹੈਗਾ ਅਤੇ ਉਸ ਤੋਂ ਬਾਅਦ ਜੀ ਜਿਹਦਾ ਕੋਈ ਸੌਟ ਆਊਟ ਹੋਇਆ ਨਹੀਂ, ਜਿਹੜਾ ਇਹ ਅਕੋਰਡਿੰਗ ਟੂ the law ਹੈਗਾ, ਜਿਹੜੀ ਉੱਦਾਂ ਦੀ ਜਿਹੜੀ ਪ੍ਰੋਸੀਡਿੰਗ ਇਹਦੇ ਵਿੱਚ ਕੀਤੀ ਜਾਵੇਗੀ।
ਜੀ, ਲੇਡੀਜ਼ ਵਗੈਰਾ ਨੇ ਉੱਥੇ ਕਹਿੰਦੇ ਜੀ ਜੈਂਟਸ ਮੁਲਾਜ਼ਮਾਂ ਨੇ ਸਾਨੂੰ ਧੱਕੇ ਮਾਰੇ, ਡੰਡੇ ਮਾਰੇ, ਮੋਬਾਈਲ ਤੱਕ ਖੋਹ ਕੇ ਲੈ ਗਏ, ਇਦਾਂ ਦੇ ਆਰੋਪ ਲਗਾ ਰਹੇ ਨੇ ਜੀ ਪ੍ਰਸ਼ਾਸਨ ਤੇ, ਕੋਈ ਧਿਆਨ 'ਚ?
ਨਹੀਂ ਜੀ, ਜਿਹੜਾ these are the baseless allegation, ਇੱਦਾਂ ਦੀ ਕੋਈ ਗੱਲ ਨਹੀਂ ਹੋਈ।
ਜੀ।
ਜਿਹੜਾ ਇੱਕ ਆਪਾਂ ਨੂੰ ਉੱਥੇ ਇੱਕ ਝਗੜੇ ਦੀ ਕਾਲ ਆਈ ਸੀ, ਜਿਹੜਾ ਅਸੀਂ ਉੱਥੇ ਜਾ ਕੇ ਜਿਹੜਾ ਇਹ ਝਗੜਾ ਰੋਕਿਆ ਅਤੇ ਇਸ ਤੋਂ ਬਾਅਦ ਜੇ ਜਿਹੜੀ ਹੈਗੀ ਅਕੋਰਡਿੰਗ ਟੂ the law ਜਿਹੜੀ ਅਸੀਂ ਇਹਦੀ ਪ੍ਰੋਸੀਡਿੰਗ ਕਰਾਂਗੇ।
ਜੀ, ਧੰਨਵਾਦ।